ਪੰਜਾਬ ਦੇ ਵਿੱਚ ਨਾਜਾਇਜ਼ ਮਾਈਨਿੰਗ ਦਾ ਧੰਦਾ ਹਾਲੇ ਰੁਕਿਆ ਨਹੀਂ। ਪਿਛਲੇ ਦਿਨਾਂ ਦੇ ਵਿੱਚ ਮੋਹਾਲੀ ਦੇ ਸਾਈਬਰ ਕ੍ਰਾਈਮ ਇੱਕ ਥਾਣੇ ਦੇ ਵਿੱਚ FIR ਦਰਜ ਹੋਈ ਸੀ, ਜਿਸ ਦੇ ਵਿੱਚ ਹਾਈ ਕੋਰਟ ਦੇ ਵਿੱਚ ਜਦੋਂ ਕੇਸ ਚੱਲ ਰਿਹਾ ਤੇ ਉਸ ਦੀ ਪੈਰਵਾਈ ਦੇ ਚੱਲਦਿਆਂ ਖੁਲਾਸਾ ਹੋਇਆ ਸੀ ਕਿ ਜਾਅਲੀ ਵੈਬਸਾਈਟਾਂ, ਫਰਜ਼ੀ ਵੈਬਸਾਈਟਾਂ ਚਲਾ ਕੇ ਪਰਚੀਆਂ ਕੱਟੀਆਂ ਜਾ ਰਹੀਆਂ ਨੇ ਤੇ ਜਿਹੜਾ ਖਜ਼ਾਨੇ ਨੂੰ ਚੂਨਾ ਲਾਇਆ ਜਾ ਰਿਹਾ ਹੈ। ਹਾਲਾਂਕਿ ਇੱਕ ਅਨੁਮਾਨ ਅਨੁਸਾਰ ਵਕੀਲਾਂ ਦਾ ਤਾਂ ਦਾਅਵਾ ਇਹ ਸੀ, ਜਿਹੜੇ ਇਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ, ਕਿ ਹਜ਼ਾਰਾਂ ਕਰੋੜ ਦਾ ਘੁਟਾਲਾ ਹੈ, ਪਰ dgp gaurav yadav ਨੇ ਅੱਜ ਖੁਦ ਐਕਸ ਦੇ ਉੱਤੇ ਪੋਸਟ ਪਾਉਂਦਿਆਂ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਉਹ ਮੁੱਖ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ। ਉਸ ਦੀ ਪਛਾਣ ਕਿਹੜੇ ਨਾਮ ਤੋਂ ਹੋਈ ਹੈ, ਉਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਉਹਨਾਂ ਨੇ 40 ਤੋਂ 50 ਲੱਖ ਰੁਪਏ ਦਾ ਇਸ ਤਰ੍ਹਾਂ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਣ ਦੀ ਜਿਹੜੀ ਗੱਲ ਆਖੀ ਹੈ। ਇਹ ਦਾਅਵਾ ਕੀਤਾ ਗਿਆ ਕਿ ਜਿਹੜੀ ਜਾਅਲੀ ਵੈਬਸਾਈਟਾਂ ਬਣੀਆਂ ਨੇ, ਉਸ ਦੇ ਨਾਲ ਖਜ਼ਾਨੇ ਨੂੰ 40 ਤੋਂ 50 ਲੱਖ ਰੁਪਏ ਦਾ ਨੁਕਸਾਨ ਪਹੁੰਚਾਇਆ ਗਿਆ। ਹਾਲਾਂਕਿ ਜਿਹੜੇ ਇਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ, ਜਿੱਥੋਂ ਇਹ ਖੁਲਾਸਾ ਹੋਇਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਹਜ਼ਾਰਾਂ ਕਰੋੜ ਰੁਪਏ ਦਾ ਘੁਟਾਲਾ ਤੇ ਘਪਲਾ ਹੋ ਰਿਹਾ ਮਾਈਨਿੰਗ ਦੇ ਧੰਦੇ ਦੇ ਵਿੱਚ, ਕਿਉਂਕਿ ਦਾਅਵਾ ਇਹ ਸੀ ਵਾਰ-ਵਾਰ ਜਦੋਂ ਵੀ ਮਾਈਨਿੰਗ ਦੀ ਗੱਲ ਆਉਂਦੀ ਹੈ ਤੇ 20,000 ਕਰੋੜ ਰੁਪਏ ਦਾ ਜਿਹੜਾ ਨਾਅਰਾ ਦਿੱਤਾ ਸੀ ਕਿ ਅਸੀਂ ਇਕੱਠਾ ਕਰਾਂਗੇ ਅਰਵਿੰਦ ਕੇਜਰੀਵਾਲ aam aadmi party ਦੇ ਸੁਪਰੀਮੋ ਨੇ, aam aadmi party ਦੇ ਬਾਕੀ ਲੀਡਰਾਂ ਨੇ ਵੀ ਪ੍ਰਚਾਰ ਦੇ ਦੌਰਾਨ ਇਹ ਖੂਬ ਪ੍ਰਚਾਰਿਆ। ਇੱਥੋਂ ਤੱਕ ਕਿ ਮੁੱਖ ਮੰਤਰੀ ਜਦੋਂ ਉਮੀਦਵਾਰ ਬਣੇ ਸਨ ਮੁੱਖ ਮੰਤਰੀ ਦੇ bhagwant mann, ਤਾਂ ਜਿੱਤਣ ਤੋਂ ਪਹਿਲਾਂ ਉਹਨਾਂ ਨੇ ਵੀ ਇਹ ਗੱਲ ਵਾਰ-ਵਾਰ ਮੀਡੀਆ ਦੇ ਵਿੱਚ ਦੁਹਰਾਈ ਸੀ। ਪਰ ਆਪੋਜੀਸ਼ਨ ਦੇ ਵੱਲੋਂ ਵੀ ਤੇ ਜਿਹੜੇ ਨਜਾਇਜ਼ ਮਾਈਨਿੰਗ ਦੇ ਖਿਲਾਫ ਲੜ ਰਹੀਆਂ ਧਿਰਾਂ ਨੇ, ਉਹਨਾਂ ਵੱਲੋਂ ਸਵਾਲ ਹਮੇਸ਼ਾ ਕੀਤਾ ਜਾਂਦਾ ਕਿ ਉਹ 20,000 ਕਰੋੜ ਰੁਪਈਆ ਖਜ਼ਾਨੇ ਵਿੱਚ ਕਦੋਂ ਇਕੱਠਾ ਹੋਵੇਗਾ। ਹਾਲਾਂਕਿ ਇੱਕ ਸਾਲਾਨਾ 20,000 ਕਰੋੜ ਰੁਪਏ ਇਕੱਠਾ ਕਰਨ ਦੀ ਗੱਲ ਆਖੀ ਗਈ ਸੀ ਕਿ ਅਸੀਂ ਖਜ਼ਾਨੇ 'ਚ ਪਾਵਾਂਗੇ, ਨਿੱਜੀ ਜੇਬਾਂ 'ਚ ਨਹੀਂ ਜਾਵੇਗਾ, ਸਾਡੀ ਕਿਸੇ ਨਾਲ ਹਿੱਸੇ ਪੱਤੀ ਨਹੀਂ ਹੈ, ਤਾਂ ਫਿਰ ਹਿੱਸਾ ਪੱਤੀ aam aadmi party ਦੀ ਸਰਕਾਰ ਦੇ ਦੌਰਾਨ ਕੌਣ ਪਾ ਗਿਆ, ਇਹ ਸਵਾਲ ਹੈ। ਤਾਂ ਇਸ ਸਵਾਲ ਦਾ ਜਵਾਬ ਲੈਣ ਦੇ ਲਈ ਜਦੋਂ ਕਾਰਵਾਈਆਂ ਦੀ ਗੱਲ ਆਉਂਦੀ ਹੈ ਤਾਂ ਬਹੁਤੀ ਥਾਵਾਂ ਦੇ ਉੱਤੇ ਪੁਲਿਸ ਦੀ ਅਣਗਹਿਲੀ ਕਰਕੇ, ਮਾਈਨਿੰਗ ਵਿਭਾਗ ਦੇ ਕੁਝ ਕਰਪਟ ਤੇ ਭ੍ਰਿਸ਼ਟ ਅਧਿਕਾਰੀਆਂ ਦੇ ਕਰਕੇ, ਅਫਸਰਾਂ ਦੇ ਕਰਕੇ, ਮੁਲਾਜ਼ਮਾਂ ਦੇ ਕਰਕੇ ਗੱਲ ਸਿਰੇ ਨਹੀਂ ਲੱਗਦੀ ਤੇ ਹਾਈ ਕੋਰਟ ਨੇ ਵੀ ਕਾਫੀ ਝਾੜ ਝੰਬ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਵਾਰ-ਵਾਰ ਕੀਤੀ ਹੈ। ਹੁਣ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਵਿੱਚ ਦੱਸਿਆ ਗਿਆ ਕਿ ਜਿਹੜਾ ਮੁੱਖ ਮੁਲਜ਼ਮ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਾਬ ਦੇ ਵਿੱਚ ਜਿਹੜਾ ਖਣਨ ਵਿਭਾਗ ਹੈ ਉਸ ਦੇ ਨਾਮ ਦੇ ਉੱਤੇ ਫਰਜ਼ੀ ਵੈਬਸਾਈਟਾਂ ਬਣਾ ਕੇ ਕੰਮ ਕਰ ਰਿਹਾ ਸੀ ਔਰ ਖੁਲਾਸਾ ਇਹ ਨਹੀਂ ਕਿ ਮਾਈਨਿੰਗ ਵਿਭਾਗ ਨੇ ਕੀਤਾ ਜਾਂ ਪੰਜਾਬ ਪੁਲਿਸ ਇੰਨੀ ਚੁਕੰਨੀ ਤੇ ਚੌਕਸ ਸੀ ਤੇ ਤਾਂ ਖੁਲਾਸਾ ਹੋ ਗਿਆ। ਹਾਈ ਕੋਰਟ ਦੇ ਵਿੱਚ ਜੇਕਰ ਇਸ ਕੇਸ ਦੀ ਮਾਈਨਿੰਗ ਨੂੰ ਲੈ ਕੇ, ਨਜਾਇਜ਼ ਮਾਈਨਿੰਗ ਨੂੰ ਲੈ ਕੇ ਪੈਰਵਾਈ ਨਾ ਹੋ ਰਹੀ ਹੁੰਦੀ ਤਾਂ ਸ਼ਾਇਦ ਇਹ ਵੀ ਗੱਲ ਹਾਲੇ ਲੁਕੀ ਰਹਿ ਜਾਣੀ ਸੀ ਤੇ ਇਸੇ ਤਰ੍ਹਾਂ ਫਰਜ਼ੀ ਪਰਚੀਆਂ ਕੱਟ ਕੇ ਫਰਜ਼ੀ ਵੈਬਸਾਈਟਾਂ ਦੇ ਜ਼ਰੀਏ ਇਹ ਜਿਹੜੀ ਹੈ ਧੰਦਾ ਚੱਲਦਾ ਰਹਿਣਾ ਸੀ। ਪਰ ਆਖਰਕਾਰ ਜਿਵੇਂ ਵੀ ਖੁਲਾਸਾ ਹੋਇਆ, ਉਸ ਤੋਂ ਬਾਅਦ ਕਿਹਾ ਗਿਆ ਕਿ 50 ਲੱਖ ਰੁਪਏ ਦਾ ਨੁਕਸਾਨ ਪਹੁੰਚਾਉਣ ਵਾਲਾ ਜਿਹੜਾ ਮੁਲਜ਼ਮ ਹੈ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸਟੇਟ ਸਾਈਬਰ ਕ੍ਰਾਈਮ ਡਿਵੀਜ਼ਨ ਦੇ ਨੇ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ ਤੇ ਮੁਲਜ਼ਮ ਦੀ ਪਛਾਣ ਆ ਜਿਹੜੀ ਉਹ ਗੌਰਵ ਕੁਮਾਰ ਦੇ ਰੂਪ 'ਚ ਹੋਈ ਹੈ। DGP Punjab police Gaurav Yadav ਨੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਐਕਸ ਪੋਸਟ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੁਲਿਸ ਨੇ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਹੈ ਤੇ ਹਾਲੇ ਵੀ ਜਾਂਚ ਚੱਲ ਰਹੀ ਹੈ। ਪੁੱਛ ਪੜਤਾਲ ਦੇ ਵਿੱਚ ਕਈ ਖੁਲਾਸੇ ਹੋਣ ਦੀ ਉਮੀਦ ਵੀ ਹੈ। ਹਾਈ ਕੋਰਟ ਦੇ ਵਿੱਚ ਕੀਤਾ ਗਿਆ ਸੀ ਇਹ ਫਰਜ਼ੀ ਵੈਬਸਾਈਟਾਂ ਦਾ ਖੁਲਾਸਾ ਤੇ ਇਹ ਗੈਰ ਕਾਨੂੰਨੀ ਜਿਹੜਾ ਮਾਈਨਿੰਗ ਹੋ ਰਿਹਾ ਉਸ ਦੀ ਸੁਣਵਾਈ ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਚੱਲ ਰਹੀ ਹੈ। ਇਸ ਦੌਰਾਨ ਖਣਨ ਵਿਭਾਗ ਨੇ 22 ਜਨਵਰੀ ਨੂੰ ਹਾਈ ਕੋਰਟ ਦੀ ਸੁਣਵਾਈ ਦੇ ਦੌਰਾਨ ਦੱਸਿਆ ਸੀ ਕਿ ਵਿਭਾਗ ਨੇ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਦੇ ਲਈ ਸਖਤ ਕਦਮ ਚੁੱਕੇ ਹੋਏ ਨੇ, ਪਰ ਕੁਝ ਲੋਕਾਂ ਨੇ ਵਿਭਾਗ ਦੀ ਵੈਬਸਾਈਟ ਦੀ ਮਿਲੀ ਭੁਗਤ ਦੇ ਨਾਲ ਫਰਜ਼ੀ ਵੈਬਸਾਈਟ ਬਣਾ ਲਈ। ਹੁਣ ਇਹ ਮੁਲਜ਼ਮ ਗੌਰਵ ਕੁਮਾਰ ਤਾਂ ਫੜ ਲਿਆ ਗਿਆ, ਜਿਹੜਾ ਕਿ ਫਰਜ਼ੀ ਪਰਚੀਆਂ ਕੱਟਦਾ ਸੀ ਜਾਂ ਵੈਬਸਾਈਟਾਂ ਆਪਰੇਟ ਕਰਦਾ ਸੀ, ਪਰ ਵਿਭਾਗ ਦੀ ਮਾਈਨਿੰਗ ਡਿਪਾਰਟਮੈਂਟ ਦੇ ਕਿਹੜੇ-ਕਿਹੜੇ ਮੁਲਾਜ਼ਮ ਤੇ ਅਧਿਕਾਰੀ ਜੁੜੇ ਹੋਏ ਸਨ, ਜਿਹੜੇ ਚੂਨਾ ਲਾ ਰਹੇ ਸਨ, ਉਹ ਇਹ ਗੌਰਵ ਕੁਮਾਰ ਤੋਂ ਖੁਲਾਸੇ ਹੋ ਸਕਦੇ ਨੇ ਜੇਕਰ ਪੁੱਛਗਿੱਛ ਦੇ ਦੌਰਾਨ ਉਹ ਸਾਰਾ ਕੁਝ ਆਪਣੀ ਜ਼ੁਬਾਨੀ ਜਿਹੜਾ ਦੱਸ ਦਿੰਦਾ ਹੈ। ਸੁਣਵਾਈ ਤੋਂ ਬਾਅਦ ਸਟੇਟ ਸਾਈਬਰ ਸੈੱਲ ਨੇ ਇਸ ਨੂੰ ਲੈ ਕੇ ਕੇਸ ਦਰਜ ਕਰ ਦਿੱਤਾ, ਜਿਸ ਤੋਂ ਬਾਅਦ ਇਹ ਕੇਸ ਦੇ ਉੱਤੇ ਪੈਰਵਾਈ ਕੀਤੀ ਗਈ ਔਰ ਕਾਰੋਬਾਰੀਆਂ ਦੇ ਨਾਲ ਮਿਲ ਕੇ ਹੀ ਉਸਨੇ ਇਹ ਜਿਹੜਾ QR code ਹੈ ਜਿਹੜੇ ਬਣਾ ਲਏ ਸਨ ਤੇ ਉਸ QR code ਦੇ ਜ਼ਰੀਏ ਹੀ ਪੇਮੈਂਟਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਸਨ। ਸਟੇਟ ਸਾਈਬਰ ਸੈੱਲ ਨੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕੀਤੀ ਤਾਂ ਖੁਲਾਸਾ ਹੋਇਆ ਕਿ ਪੂਰੀ ਤਰ੍ਹਾਂ ਪਲੈਨਿੰਗ ਤਰੀਕੇ ਦੇ ਨਾਲ ਕੰਮ ਕੀਤਾ ਗਿਆ ਤੇ ਇਹ ਸਾਰਾ ਗਰੋਹ ਜਿਹੜਾ ਇਸ ਵਿੱਚ ਸ਼ਾਮਲ ਕਿਹੜੇ-ਕਿਹੜੇ ਲੋਕ ਨੇ, ਕੀ ਉਹ ਸਰਕਾਰੀ ਅਧਿਕਾਰੀ ਨੇ, ਪ੍ਰਾਈਵੇਟ ਵਿਅਕਤੀ ਵੀ ਨੇ ਇਸ ਵਿੱਚ ਸ਼ਾਮਲ। ਹਾਲਾਂਕਿ ਹੁਣ ਤਾਂ 40 ਤੋਂ 50 ਲੱਖ ਰੁਪਏ ਦਾ ਨੁਕਸਾਨ ਪਹੁੰਚਾਏ ਜਾਣ ਦੀ ਗੱਲ ਆਖੀ ਜਾ ਰਹੀ ਹੈ, ਪਰ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਇਹ ਬਹੁਤ ਵੱਡੀ ਪੱਧਰ ਦੇ ਉੱਤੇ ਮਿਲੀ ਭੁਗਤ ਦੇ ਨਾਲ ਚੱਲ ਰਿਹਾ ਹੈ। ਹਾਲਾਂਕਿ ਇਸ ਨੂੰ ਜਾਂਚ ਦੇ ਤੌਰ ਦੇ ਉੱਤੇ ਜੇਕਰ ਵੇਖਿਆ ਜਾਵੇ ਤਾਂ ਜਾਂਚ ਹਾਲੇ ਮੁਕੰਮਲ ਨਹੀਂ ਹੋਈ। QR code ਤੇ ਬਾਰ ਕੋਡ ਨੇ ਜਿਹੜੇ, ਉਹਨਾਂ ਦਾ ਉਪਯੋਗ ਕਰਕੇ 2000 ਤੋਂ ਵੀ ਜ਼ਿਆਦਾ ਰਸੀਦਾਂ ਬਣਾਈਆਂ ਗਈਆਂ ਸੀ ਤੇ ਪੁਲਿਸ ਦੀ ਮਿਲੀ ਭੁਗਤ ਵੀ ਉਜਾਗਰ ਜਿਹੜੀ ਇਸ ਵਿੱਚ ਆ ਰਹੀ ਹੈ, ਉਸ ਨੂੰ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਵੈਬਸਾਈਟ ਦਾ ਬੈਕਅਪ ਲੈਣ ਦੇ ਲਈ ਏਜੰਸੀ ਇਸ ਮਾਮਲੇ ਦੇ ਵਿੱਚ ਲੱਗੀ ਹੋਈ ਹੈ, ਪਰ ਇਸ ਦੇ ਵਿੱਚ ਫਰਜ਼ੀ ਰਸੀਦਾਂ, ਵਾਹਨਾਂ ਦੀਆਂ ਫੋਟੋਆਂ ਤੇ ਜਿਹੜੀ ਹੋਰ ਖਣਨ ਸਮੱਗਰੀ ਹੈ, ਜਿਸ ਦੇ ਵਿੱਚ ਜਿਹੜੀਆਂ ਮਸ਼ੀਨਰੀ ਹੁੰਦੀ ਹੈ ਉਸ ਨੂੰ ਵੀ ਲੈ ਕੇ ਔਰ ਕੰਪਿਊਟਰ ਨੇ ਜਿਹੜੇ, ਉਹਨਾਂ ਦਾ ਡਾਟਾ ਵੀ ਜਿਹੜਾ ਹੈ ਬਰਾਮਦ ਕੀਤਾ ਗਿਆ। ਹੁਣ ਉਸ ਡੇਟੇ ਦੇ ਆਧਾਰ ਦੇ ਉੱਤੇ ਪਤਾ ਲੱਗੇਗਾ ਕਿ ਕੌਣ-ਕੌਣ ਮਿਲਿਆ ਹੋਇਆ ਸੀ ਤੇ ਕਿੰਨਾ ਚੂਨਾ ਲਾਇਆ ਗਿਆ। ਪਰ ਮੋਟਾ ਜਿਹਾ ਅਨੁਮਾਨ ਪੁਲਿਸ ਦੇ ਦਾਅਵੇ ਮੁਤਾਬਕ 40 ਤੋਂ 50 ਲੱਖ ਰੁਪਏ ਦਾ ਨੁਕਸਾਨ ਹੋਣ ਦਾ ਹੈ। ਪਰ ਜਿਹੜੇ ਇਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ ਵਕੀਲ ਹਾਈ ਕੋਰਟ ਦੇ, ਉਹਨਾਂ ਦਾ ਕਹਿਣਾ ਹੈ, ਅਸੀਂ ਵੀ ਉਹਨਾਂ ਨਾਲ ਇੰਟਰਵਿਊ ਕੀਤਾ, ਗੱਲਬਾਤ ਕੀਤੀ ਸੀ ਤੇ ਉਸ ਦੇ ਵਿੱਚ ਖਾਸ ਕਰਕੇ ਇਹ ਜਿਹੜੇ ਕੇਸ ਤੋਂ ਖੁਲਾਸਾ ਹੋਇਆ ਉਸ ਦੀ ਪੈਰਵਾਈ ਕਰ ਰਹੇ ਨੇ ਜਿਹੜੇ ਐਡਵੋਕੇਟ, ਉਹਨਾਂ ਦੇ ਵੱਲੋਂ ਇਸ ਗੱਲ ਦਾ ਚਰਚਾ ਜ਼ਰੂਰ ਕੀਤਾ ਗਿਆ ਔਰ ਖੁਲਾਸੇ ਕੀਤੇ ਗਏ ਨੇ ਕਿ ਜੇਕਰ ਇਸ ਦੀ ਜਾਂਚ ਨਿਰਪੱਖ ਏਜੰਸੀ ਤੋਂ ਕਰਾਈ ਜਾਵੇ, ਕਿਸੇ ਬਾਹਰਲੀ ਏਜੰਸੀ ਤੋਂ, ਪੁਲਿਸ ਦੇ ਵੱਡੇ ਅਧਿਕਾਰੀਆਂ ਦੀ ਜਾਂਚ ਦੇ ਉੱਤੇ ਉਹਨਾਂ ਨੂੰ ਇਸ ਕਰਕੇ ਡਾਊਟ ਹੈ ਕਿਉਂਕਿ ਪੁਲਿਸ ਦੇ ਬਹੁਤੇ ਅਧਿਕਾਰੀ ਹੇਠਲੇ ਪੱਧਰ ਦੇ ਉੱਤੇ ਮਿਲੇ ਹੋਏ ਨੇ, ਉਹਨਾਂ ਦੀ ਮਿਲੀ ਭੁਗਤ ਕਰਕੇ ਜਾਂਚ ਆ ਜਿਹੜੀ ਉਹ ਸਿਰੇ ਤੱਕ ਨਹੀਂ ਲੱਗਦੀ। ਪਰ ਹੁਣ ਸਟੇਟ ਪੱਧਰ ਦੇ ਉੱਤੇ ਜਿਹੜਾ ਉੱਠਿਆ ਮੁੱਦਾ ਹੈ ਔਰ ਹਾਈ ਕੋਰਟ ਵੀ ਇਸ ਦੇ ਉੱਤੇ ਨਿਗਰਾਨੀ ਰੱਖ ਰਿਹਾ ਹੈ, ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਜੇਕਰ ਜਾਂਚ ਸਹੀ ਔਰ ਸਹੀ ਮੁਕੰਮਲ ਦਿਸ਼ਾ ਵੱਲ ਤੁਰਦੀ ਹੈ, ਚੱਲਦੀ ਹੈ, ਤਾਂ ਫਿਰ ਇਸ ਦੇ ਵਿੱਚੋਂ ਕਈ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ। ਹਜ਼ਾਰਾਂ ਕਰੋੜ ਰੁਪਏ ਦੇ ਘੁਟਾਲਾ ਤੇ ਘਪਲਾ ਦੱਸਿਆ ਜਾ ਰਿਹਾ ਹੈ। ਦੇਖਦੇ ਹਾਂ ਕਿ ਫਰਜ਼ੀ ਵੈਬਸਾਈਟ ਨਾਲ ਜੁੜਿਆ ਇਹ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਹੋਰ ਕੀ ਕੁਝ ਸਾਹਮਣੇ ਲੈ ਕੇ ਆਉਂਦਾ ਹੈ, ਕਿਉਂਕਿ ਗੌਰਵ ਕੁਮਾਰ ਮੁੱਖ ਮੁਲਜ਼ਮ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।